ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਆ ਜਿਹੜੀ ਅਮੋਲ ਪਿੰਡ ਦੀ ਵੀਡੀਓ ਆ ਬਾਈ ਜੀ ਮੋਲ ਪਿੰਡ ਦੀ ਵੀਡੀਓ ਵੀਡੀਓ ਸ਼ੇਅਰ ਕਰ ਦਿਓ ਕਿਸਾਨਾਂ ਦੇ ਹੱਕ ਵਿੱਚ ਖੜੇ ਆ ਦਾ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਕਿਸਾਨਾਂ ਦੇ ਨਾਲ ਮਾਰੋ ਯਾਰ ਆਜੋ ਹਾਂਜੀ ਅਮੋਲ ਪਿੰਡ ਆ ਜੀ ਇੱਥੇ ਆਪਣਾ ਰੋਡਾ ਮੰਤਰੀ ਲਾ ਇੱਥੇ ਅਮੋਲ ਕੰਡ ਦੇ ਤੇ ਪਾਈਪ ਲਾਈਨ ਕੱਢੀ ਜਾ ਰਹੀ ਬਾਈ ਜੀ ਧੱਕੇ ਨਾਲ ਦੇਖੋ ਤੁਸੀਂ ਪਤਾਂ ਨੂੰ ਪਾਰਨਾ ਫਸਲਾਂ ਦੇ ਵਿੱਚ ਖੜੀਆਂ ਫਸਲਾਂ ਦੇ ਵਿੱਚ ਪਾਈਪ ਲਾਈਨ ਜਿਹੜੀ ਕੱਟੀ ਜਾ ਰਹੀ ਆ ਅਮਰੇ ਫੈਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਅੱਜ ਦੀ ਵੀਡੀਓ ਬਾਈ ਜੀ 6 ਫਰਵਰੀ ਦੀ ਅੱਜ ਦੀ ਵੀਡੀਓ ਆ ਦੁਪਹਿਰ 1 ਵਜੇ ਦੀ ਬਾਅਦ 1 ਵਜੇ ਦੀ ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ ਬਹੁਤ ਧੱਕੇਸ਼ਾਹੀ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ ਦੇਖੋ ਬਦਲਾ ਤੁਸੀਂ ਦੇਖ ਸਕਦੇ ਹੋ ਤੁਸੀਂ ਇਹ ਵੱਡੀ ਧੱਕੇਸ਼ਾਹੀ ਉਸ ਦੇ ਵੱਲੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਪਹਿਲਾਂ ਪੁਲਿਸ ਪਹਿਲਾਂ ਪਿੰਡ ਵਾਲਿਆਂ ਨੇ ਸ਼ਾਂਤਮਈ ਤਰੀਕੇ ਨਾਲ ਰੋਕਿਆ ਸੀ ਪ੍ਰਸ਼ਾਸਨ ਨੂੰ ਕਿ ਸਾਡੇਆਂ ਫਸਲਾਂ ਨਾਲ ਮੇਧੋ ਫਸਲਾਂ ਵੱਢਣ ਤੋਂ ਬਾਅਦ ਵੀ ਇਹ ਕਾਰਵਾਈ ਹੋ ਸਕਦੀ ਹੈ ਕੰਮ ਹੋ ਸਕਦਾ ਠੱਕੇ ਸ਼ਾਹੀਆ ਜਿਹੜੀ ਕੀਤੀ ਜਾ ਰਹੀ ਹੈ ਪਰ ਤੁਸੀਂ ਫੋਰਸ ਦੇਖੋ ਬਾਈ ਜੀ ਵੀ ਕਿੰਨੀ ਘੱਲੀ ਆ ਗਏ ਨੇ ਫੋਰਸ ਵੀ ਜਿਵੇਂ ਠੱਕੇ ਨਾਲ ਆਪਾਂ ਨੂੰ ਕੁੱਟ ਕੇ ਕਾਬੂਜਾ ਲੈਣਗੇ ਹੁਣ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਚਲੀਆਂ ਗੱਜੀਆਂ ਬਾਈ ਜੀ ਸਰਕਾਰਾਂ ਪੁਲਿਸ ਦੇ ਵੱਲੋਂ ਬੱਡੀ ਧੱਕੇ ਬਹੁਤ ਮਾੜੇ ਹਾਲਾਤ ਆ ਬਹੁਤ ਮਾੜੇ ਵੀਡੀਓ ਸ਼ੇਅਰ ਕਰੀ ਚੱਲੋ ਬਾਈ ਜੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਬੱਡੀ ਪੱਧਰ ਤੇ ਅੰਮ੍ਰੋੜਾ ਵੀਡੀਓ ਸ਼ੇਅਰ ਕਰੀ ਚੱਲੋ ਵੀਰ ਬਣ ਕੇ ਮੰਤਰੀ ਭਵੰਤਮਾਨ ਸਿਛੇ ਦੇ ਅੱਜ ਪੂਰਾ ਜਿਹੜਾ ਆਮਲਾ ਫੈਲਾ ਜ਼ਮੀਨਾਂ ਦੇ ਕਬਜ਼ੇ ਕਰਨ ਦੇ ਲਈ ਉੱਤਰਿਆ ਹੋਇਆ ਤੁਸੀਂ ਆਓ ਇੱਧਰ ਆਓ ਬਿੱਚਾ ਪੱਟੀ ਗਿਣਤੀ ਇੱਧਰ ਆਓ ਇੱਧਰ ਆਓ ਬਿੱਚਾ ਸਾਰੇ ਦੇਖ ਸਕਦੇ ਹੋ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪ ਲੈਣ ਸਾਰੇ ਆ 22000 ਰਹੀ ਹੈ ਓਏ ਆਓ ਇੱਧਰ ਆਓ ਮੰਤਰੀ ਆਮਨ ਰੋੜਾ ਆਮਨ ਰੋੜਾ ਦੀ ਸ਼ਹਿਤ ਤੇ ਸ਼ਰਮ ਨਮੂਲ ਦੇ ਵਿੱਚ ਆਮਨ ਰੋੜਾ ਦੀ ਸ਼ਹਿਤ ਹੈ ਮੁੱਖ ਮੰਤਰੀ ਭਵੰਤਵਾਂ ਦੀ ਸ਼ਾਹ ਤੇ ਦੇਖ ਸਕਦੇ ਹੋ ਧੱਕਾ ਆ ਜੋ ਰਾਜ ਆ ਇਤਰਾ ਇਤਰਾ ਨਮਾਉਂ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਕਿਸ ਤਰ੍ਹਾਂ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨਾਂ ਨੂੰ ਧੱਕੇ ਦੇ ਨਾਲ ਪਾਈਪ ਲੇਣਾ ਪਾਈਆਂ ਜਾ ਰਹੀਆਂ ਨੇ ਦੇਖ ਸਕਦੇ ਹੋ ਪਰ ਲੜਦੇ ਲੋਕਾਂ ਨੂੰ ਜਮੀਨਾਂ 'ਚ ਵਰਨੋ ਨਹੀਂ ਕੋਈ ਰੋਕ ਸਕਦਾ ਪਰਾਮਣ ਰੋੜਾ ਦੀ ਸ਼ਹਿ ਤੇ ਪੂਰਾ ਇੱਥੋਂ ਦਾ ਪ੍ਰਸ਼ਾਸਨ ਇੱਥੋਂ ਦਾ ਡੀਸੀ ਵੱਡੀ ਪੱਧਰ ਤੇ ਅੱਜ ਕਿਸ ਤਰ੍ਹਾਂ ਧੱਕੇਸ਼ਾਹੀ ਨਾਲ ਇੱਥੋਂ ਦਾ ਜਿਹੜਾ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਮੈਂ ਕੁੱਤਾਂ ਦਾ ਗਰੀਬ ਘਰ ਦਾ ਕਿਸਾਰ ਆ ਆਹ ਦੇਖ ਲੈ ਅੱਜ ਬਾਈ ਸਿਆ ਮਹਿੰਦਰ ਸਿੰਘ ਮਾਸਟਰ ਦੇ ਮੁੰਡਿਆ ਆਪ ਦੇਖੋ ਅਮਨ ਰੋੜਾ ਦੀ ਸ਼ਹਿਦ ਤੇ ਸ਼ਰਿਆਮ ਨਮਾਉਣ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਮੁਰਦਾਬਾ ਟੱਕੇ ਸ਼ਾਹੀ ਆੜੀ ਮੁਰਦਾਬਾ ਵੱਡੀ ਪੱਦਰ ਤੇ ਕੀਤੀ ਜਾ ਰਹੀ ਹੈ ਇਥੋਂ ਦਾ ਮੰਤਰੀ ਅਮਨ ਰੋੜਾ ਭਗਵੰਤ ਮਾਨ ਗੁੰਡਾ ਕਰਦੀ ਗੁੰਡਾ ਕਰਦੀ ਸ਼ਰਿਆਮ ਪੁਲਿਸ ਜਿਹੜੀ ਜਾਨ ਮਾਲ ਦੀ ਰੱਖ ਹੀ ਲਈ ਹੈ ਉਹਨੂੰ ਵਰਤਿਆ ਜਾ ਰਿਹਾ ਹੈ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੇ ਲਈ ਇੱਥੋਂ ਦਾ ਡੀਸੀ ਐਸਐਸਪੀ ਸਾਰਾ ਆਮਲਾ ਫੈਲਾ ਲੈ ਕੇ ਇਹ ਕਾਰਪੋਰੇਟਾਂ ਦੇ ਕੁੱਲੀ ਚੱਟ ਬਣੇ ਹੋਏ ਨੇ ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਅਮਨ ਰੋੜਾ ਸਾਹਿਬ ਜੀ ਇਹੀ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤੇ ਨਮੋਲ ਪਿੰਡ ਤੋਂ ਆਹ ਦੇਖੋ ਥੋਡੀ ਫੋਰਸ ਅਮਨ ਰੋੜਾ ਜੀ ਦੇਖੋ ਦਿਖਦੇ ਲੋਕ ਨਮੋਲ ਦੇ ਇਹ ਨਹੀਂ ਕਰ ਸਕਦੇ ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਧੱਕਾ ਜਿਹੜਾ ਕਿਸਾਨ ਭਰਾਵਾਂ ਦੇ ਬਲ ਮਦਦਾਬਾਤ ਕੀਤਾ ਜਾ ਰਿਹਾ ਹੈ ਅੱਜ ਕਿਵੇਂ ਲੋਕਾਂ ਨੂੰ ਆਪਣੇ ਬਾੜਾਂ 'ਚ ਪੜਨ ਦੇ ਲਈ ਰੋਕ ਰਹੇ ਨੇ ਪਰ ਇਹ ਜ਼ਮੀਨਾਂ ਦੇ ਲਈ ਅਸੀਂ ਇਹ ਹੈ ਲੋ ਸ਼ੀਸ਼ੇ ਨਹੀਂ ਬਣਨੇ ਉਹ ਸ਼ੀਸ਼ੇ ਨਹੀਂ ਬਣਨਾ ਕੋਈ ਕੋਸ਼ਿਸ਼ ਨਹੀਂ ਕਰਨਾ ਅੱਜ ਸਾਰੀ ਛੇੜ-ਛਾੜ ਨਾ ਕਰਾਂ ਕੋਈ ਛੇੜ-ਛਾੜ ਨਹੀਂ ਕਰਨੀ ਸ਼ਾਂਤਮਈਆ ਸਾਬ ਇਹਨਾਂ ਨੂੰ ਕਰ ਲੈਣ ਦਿਓ ਇਹਨਾਂ ਨੂੰ ਮਾਰ ਲੈਣ ਦਿਓ ਅੱਜ ਮਾਰਨਗੇ ਇਹ ਇਹ ਮਾਰਨ ਤੇ ਆਏ ਹੋਏ ਨੇ ਅੱਜ ਇਹ ਵੋਟਾਂ ਦਾ ਮੁੱਲ ਮੋੜ ਰਹੇ ਨੇ ਪਾਈਆਂ ਹੋਈਆਂ ਦਾ ਆਮ ਘਰਾਂ ਦੇ ਮੁੰਡੇ ਕਹੀ ਸੀ ਜਿਹੜੇ ਕਟੋ ਮਤਲਬ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਦਾ ਮੁੱਲ ਹੈ ਭਾਈ ਮੁੜ ਰਿਹਾ ਹੈ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਧੱਕੇਸ਼ਾਹੀ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜ ਕੇ ਕੀਤੀ ਜਾ ਰਹੀ ਹੈ ਇਹ ਨਹੀਂ ਸਮਝ ਆਉਂਦੀ ਕਿ ਪੁਲਿਸ ਜਾਨ ਮਾਲ ਦੀ ਰਾਖੀ ਨਹੀਂ ਹੁੰਦੀ ਆ ਕਿ ਜ਼ਮੀਨਾਂ ਦਬਾਉਣ ਦੇ ਲਈ ਇਹ ਸਵਾਲ ਸੰਗਰੂਰ ਦੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪੁੱਛਣਾ ਬਣਦਾ ਹੈ ਅਰਗੇ ਅੱਜ ਕਿ ਨਹੀਂ ਪੁਲਸਾ ਕਾਰਪੋਰੇਟਾਂ ਨੂੰ ਕੌਲੀ ਚੱਟ ਬਣ ਕੇ ਜ਼ਮੀਨਾਂ ਸਮਾਉਣ ਦੇ ਲਈ ਬਿਠਾਈ ਐ ਦੇਖ ਸਕਦੇ ਹੋ ਅੱਜ ਬੱਡੀ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਜੀ ਪ੍ਰਧਾਨ ਜੀ ਇਹ ਲੰਮਾ ਚੱਲੂਗਾ ਮੋਲ ਚਾਇਆ ਜੀ ਕੀ ਗੱਲਬਾਤ ਹੈ ਸਾਰੀ ਇਹ ਦੇਖੋ ਇੱਥੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਮਸਲਾ ਕਰ ਰਹੇ ਹਾਂ ਕਿ ਭਗਵਾਨ ਤੁਮਾਰ ਦੀ ਸਰਕਾਰ ਜਿਹੜੀ ਨਕਲਾਬੀਆਂ ਦੀ ਸਰਕਾਰ ਹੈ ਕਾਹਦੇ ਮਾਈਡੋ ਰੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠੇ ਖੜੀ ਆ ਜਾਨੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੀ ਸੀ ਐਨ ਸੀ ਚਲਾ ਕੇ ਪੱਟ ਕੇ ਚਾਰ ਦੀ ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਏ ਪਾਓ ਵਿੱਚ ਸਾਜਿਦਾਰ ਰਿਹਾ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚਿਆ ਬੁਰੀ ਤਰ੍ਹਾਂ ਪੁਲਸ ਨੇ ਲੋਕ ਘੁੱਟੇ ਆ ਇਹਨਾਂ ਦੇ ਮੋਬਾਈਲ ਖੋਹੇ ਆ ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਦੀ। ਕੋਸ਼ਿਸ਼ ਕੀਤੀ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਰ ਜਾਂਦੇ ਦਾ ਵਿਰੋਧ ਆ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉਤਰੇ ਹੁੰਦੇ ਆ ਦੱਬਦੇ ਨਹੀਂ ਇਹ ਕਰਕੇ ਅਸੀਂ ਨਮੋਲ ਪਿੰਡ ਚਾਰੇ ਯਾਰੀ ਵਾਲੇ ਪਿੰਡਾਂ ਦੇ ਜਿਹੜੇ ਸਾਡੇ ਉਹਨੂੰ ਬੇਇੱਜ਼ਤੀ ਕਰਦੇ ਆ ਕਿ ਭਰਾਵੋ ਜ਼ਮੀਨਾਂ ਬਚਾਉਣ ਵਾਸਤੇ ਆਪਣੀਆਂ ਜ਼ਮੀਨਾਂ ਦੇ ਜੋ ਆਪਜੀ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ ਇਹ ਸਾਡੇ ਖੁਮੁੱੱਚੇ ਪੰਜਾਬ ਦੀ ਧਰਤੀ ਦੇ